ਚੱਲ ਮੈਂ ਕੱਪੜੇ ਧੋ ਲਵਾਂ, ਫੇਰ ਦੇਖਦੇ ਹਾਂ ਹੋਰ ਕੋਈ ਕੰਮ। ਲੈ ਹੁਣ ਇਧਰੋਂ ਵੀ ਆਵਾਜ਼ ਆ ਗਈ। ਹਾਂਜੀ, ਦੱਸੋ ਕੀ ਕਹਿੰਦੇ ਹੋ?
ਕੱਪੜੇ ਧੋਏਂਗੀ? ਹੱਥ ਨਾਲ ਧੋਣੇ ਨੇ ਸਾਰੇ ਕੱਪੜੇ। ਅਸੀਂ ਵੀ ਸਾਰੀ ਉਮਰ ਹੱਥ ਨਾਲ ਹੀ ਧੋਤੇ ਨੇ, ਮਸ਼ੀਨ ਮਸ਼ੂਨ 'ਚ ਨਹੀਂ ਪਾਉਣੇ।
ਠੀਕ ਆ ਜੀ, ਕੋਈ ਗੱਲ ਨਹੀਂ। ਬਸ ਨਵੇਂ ਕੰਮ ਆ ਗਏ, ਮਸ਼ੀਨ ਨਹੀਂ ਲਾਉਣੀ। ਚੱਲ ਹੱਥਾਂ ਨਾਲ ਧੋਰੂ, ਮੈਨੂੰ ਕੀ ਆ, ਆਪਾਂ ਤਾਂ ਧੋਈ ਲੈਣੇ ਨੇਗੇ। ਪਹਿਲਾਂ ਮੈਂ ਸੋਚਿਆ ਸੀ ਰੈਸਟ ਕਰੂੰਗੀ ਘੜੀ। ਕੇ ਖੜਾਇਆ ਕੱਪੜਾ ਦੇ ਕੇ ਵੀ ਜਿਵੇਂ ਇਹਨੂੰ ਠੰਡ ਲੱਗਦੀ ਹੁੰਦੀ ਹੈ, ਕਹਿੰਦੇ ਮਸ਼ੀਨ 'ਚ ਕੱਪੜੇ ਨਹੀਂ ਧੋਣੇ ਜੀ, ਹੱਥਾਂ ਨਾਲ ਧੋਣੇ ਨੇ। ਆਪਾਂ ਨੂੰ ਕੀ ਆ, ਆਪਾਂ ਤਾਂ ਕੰਮ ਹੀ ਕਰਨਾ, ਹੱਥਾਂ ਨਾਲ ਕਰ ਲਾਂਗੇ, ਫਿਰ ਕੀ ਆ। ਕੰਮ ਵਾਲੇ ਬੰਦੇ ਨੂੰ ਤਾਂ ਕਾਹਦਾ। ਆਪਾਂ ਇਹ 'ਚ ਟੱਬ 'ਚ ਪਾਣੀ ਛੱਡ ਲੈਂਦੇ ਆ, ਹੱਥਾਂ ਨਾਲ ਧੋ ਲੈਂਦੇ ਆ ਭਾਈ ਕੱਪੜੇ। ਆਪਾਂ ਤਾਂ ਹੱਥਾਂ ਨਾਲ ਹੀ ਧੋ ਲਏ ਕੱਪੜੇ।
ਹੋ ਰਹੀਆਂ ਨੇ ਸਫਾਈਆਂ ਫਿਰ ਹੈਂ?
ਹਾਂਜੀ, ਇਹ ਵੀ ਜ਼ਰੂਰੀ ਨੇਗੀਆਂ ਸਫਾਈਆਂ।
ਚੱਲ ਵਧੀਆ।
ਫਿਰ ਜਦ ਹੁਣ ਦਰਖਤ ਆਪਾਂ ਨੇ ਲਾਏ ਨੇ, ਛਾਂ ਵੀ ਤਾਂ ਆਪਾਂ ਹੀ ਲੈਣੀ ਆ, ਫਿਰ ਪੱਤੇ ਖਿੰਡਣਗੇ ਵੀ ਚੱਕਣੇ, ਸਫਾਈ ਕਰਨੀ ਵਧੀਆ ਗੱਲ ਆ।
ਹਾਂ।
ਚਲ ਇਹ ਤਾਂ ਗੱਲ ਠੀਕ ਆ, ਕੱਪੜੇ ਕਾਹਤੋਂ ਹੱਥਾਂ ਨਾਲ ਧੋਈ ਜਾਂਦੀ ਸੀ?
ਉਹ ਵੀ ਬਸ ਜਿਵੇਂ ਹੁਕਮ ਆ ਉਵੇਂ ਕਰਨਾ ਪਊਗਾ ਹੁਣ ਤਾਂ, ਹੁਕਮ ਦੇ ਨਾਲ ਚੱਲਣਾ ਵੀ ਜ਼ਰੂਰੀ ਆ। ਚਲੋ ਹੁਣ ਇਹਨੂੰ ਇਹਦੇ ਵਿੱਚ ਪਾ ਕੇ ਹਾਰੀ 'ਚ ਰੱਖਿਆ ਵਾ ਹਨਾ, ਟਾਈਮ ਨਾਲ ਰਿੱਝ ਜਾਣਗੇ, ਫਿਰ ਸਬਜ਼ੀ ਬਣ ਜੂ। ਜੇ ਗੈਸ ਤੇ ਧਰਤੇ ਫੇਰ ਬੋਲਣਗੇ। ਪਾਥੀਆਂ ਵੀ ਨਹੀਂ ਹੈਗੀਆਂ ਉੱਧਰ, ਪਾਥੀ ਵੀ ਲੈ ਕੇ ਜਾਵਾਂ ਚੱਕ ਕੇ। ਤਾਂ ਸੁੱਕੀਆਂ ਪਈਆਂ ਨੇ ਸਾਰੀਆਂ ਵਧੀਆ। ਇਹ 'ਚ ਤਾਂ ਬਹੁਤ ਹੀ ਸੌਖਾ ਗਾ, ਵਧੀਆ। ਚਲ ਜਲਦੀ ਜਲਦੀ ਇਹ 'ਚ ਕਰ ਲਵਾਂ, ਜੇ ਕਿਤੇ ਆ ਗਏ ਫੇਰ ਕਹਿਣਗੇ ਆ ਨਵੇਂ ਹੀ ਕੰਮ ਕਰਦੀ ਹੈਗੀ ਤੂੰ, ਕੁੰਡੀ ਸੋਟਾ ਫੇਰ ਚਕਾ ਦੇਣਗੇ। ਜਲਦੀ ਜਲਦੀ ਕਰ ਲਵਾਂ। ਇੱਕ ਬਟਨ ਦੱਬੋ, ਮਿੰਟਾਂ 'ਚ ਹੀ ਹੋ ਜਾਂਦਾ।
ਕੁੜੇ, ਆ ਕੀ ਕਰਦੀ ਆ? ਆਹ ਚੱਕ ਲਿਆ ਚੌਪਰ ਜਿਹਾ। ਅੱਜ ਤਾਂ ਮੈਂ ਤੈਨੂੰ ਦੇਖ ਲਿਆ, ਦੁਬਾਰਾ ਨਾ ਮੈਂ ਤੈਨੂੰ ਦੇਖ ਲਿਆ ਚੱਕਦੀ ਨੂੰ। ਚੁੱਪ ਕਰਕੇ ਕੁੰਡੀ ਸੋਟਾ ਚੱਕ, ਉਹ 'ਚ ਮਸਾਲਾ ਕੁੱਟ, ਫੇਰ ਸਬਜ਼ੀ ਬਣਾਈ।
ਚੱਲ ਸਬਜ਼ੀ ਵਧੀਆ ਬਣੀ ਜਾਂਦੀ ਹੈ, ਵਧੀਆ ਅੱਗ ਮੱਚੀ ਜਾਂਦੀ ਆ। ਰੋਟੀ ਵੀ ਫਿਰ ਇੱਥੇ ਬਣਾ ਲਾਂ।
ਹੱਦ ਆ ਇਹਨਾਂ ਦੀ ਵੀ, ਦੇਖੀ ਸਾਰਾ ਦਿਨ ਮੇਰੇ 'ਚ ਹੀ ਧਿਆਨ ਰਹਿੰਦਾ ਵੀ ਮੈਂ ਕੀ ਕਰਦੀ ਆਂਗੀ। ਪਤਾ ਨਹੀਂ ਬਸ ਹੋਰ ਕੋਈ ਕੰਮ ਹੀ ਨਹੀਂ ਹੈਗਾ। ਇੰਨਾ ਸੋਹਣਾ ਚੌਪਰ ਖਰੀਦ ਕੇ ਲੈ ਕੇ ਆਈ ਸੀ ਚਾਅ ਨਾਲ, ਉਹ ਵੀ ਹੁਣ ਲੱਗਦਾ ਸੌ ਪੀਸ ਬਣਾ ਕੇ ਰੱਖਣਾ ਪਊਗਾ, ਚਲਾਉਣ ਤਾਂ ਇਹਨਾਂ ਨੇ ਦੇਣਾ ਨਹੀਂ ਹੈਗਾ। ਚੱਲ ਕੀ ਕਰ ਸਕਦੀ ਹਾਂ, ਲੱਗਦਾ ਹੁਣ ਫੇਰ ਆਵਾਜ਼ ਆ ਗਈ।
ਰਾਜ, ਹਾਂ ਉਰੇ ਆ। ਐਂ ਕਰ, ਕਣਕ ਦੇ ਧੋ, ਮੌਸਮ ਦਾ ਕੋਈ ਪਤਾ ਨਹੀਂ ਲੱਗਦਾ। ਚੰਗੀ ਤਰ੍ਹਾਂ ਕਣਕ ਧੋ ਕੇ ਸਵਾਰ ਕੇ ਹੈ ਨਾ, ਥੋੜ੍ਹੀ ਜਿਹੀ ਆਪਾਂ ਐਂ ਕਰਾਂਗੇ, ਉਹ 'ਚੋਂ ਰੱਖ ਲਾਂਗੇ। ਆਪਣੇ ਉੱਧਰ ਪਈ ਆ ਚੱਕੀ ਪਈ ਆ ਅੰਦਰ, ਉਹਨੂੰ ਚੱਕ ਕੇ ਲਿਆ ਬਾਹਰੇ, ਉਹਨੂੰ ਸਾਫ਼ ਕਰਕੇ ਫਿਰ ਉਹ 'ਚ ਆਪਾਂ ਕਣਕ ਦਾ ਦਲੀਆ ਬਣਾਵਾਂਗੇ। ਬਾਕੀ ਜਿਹੜੀ ਆਪਾਂ ਉਹ ਚੱਕੀ 'ਤੇ ਧਰ ਆਵਾਂਗੇ।
ਹਾਂਜੀ ਠੀਕ ਆ।
ਆਉਂਦੀ ਹੈ ਤੈਨੂੰ ਚੱਕੀ ਚਲਾਉਣੀ?
ਨਹੀਂ ਨਹੀਂ, ਮੈਂ ਕਦੇ ਚਲਾਈ ਤਾਂ ਹੈ ਨਹੀਂ, ਕੋਈ ਨਾ ਚਲਾ ਲੂੰਗੀ। ਹਾਂਜੀ ਹਾਂਜੀ, ਕੋਈ ਨਾ ਮੈਂ ਕਰ ਲੂੰਗੀ, ਕੋਈ ਗੱਲ ਨਹੀਂ ਹੈਗੀ।
ਹਾਂ ਚੱਲ, ਚੱਕੀ 'ਤੇ ਦਲੀਆ ਪੀਹਣਾ, ਫੇਰ ਸਵਾਦ ਬਣਦਾ। ਮੈਨੂੰ ਨਹੀਂ ਦੁਕਾਨਾਂ ਦਾ ਦਲੀਆ ਦੁਲੀਆ ਸਵਾਦ ਲੱਗਦਾ।
ਠੀਕ ਹੈ ਜੀ। ਚਲੋ ਜੀ, ਪਹਿਲਾਂ ਫਿਰ ਹੁਣ ਕਣਕ ਹੀ ਧੋਵਾਂ ਜਾ ਕੇ ਹੈ ਨਾ, ਫੇਰ ਕਰਾਂ ਹੋਰ ਕੰਮ ਤਾਂ। ਫਿਰ ਕਣਕ ਸੁੱਕਣ ਨੂੰ ਵੀ ਦੋ ਦਿਨ ਤਾਂ ਲੱਗ ਹੀ ਜਾਣਗੇ। ਇੱਕ ਵਾਰੀ ਹੋਰ ਧੋਤੀ ਜਾਊ। ਹੁਣ ਕਣਕ ਧੋ ਕੇ ਆਈ ਹਾਂ ਮੈਂ ਤਾਂ, ਦੇਖ ਲ ਕਦੇ ਕਣਕ ਹੀ ਨਹੀਂ ਧੋਤੀ ਸੀਗੀ। ਕਣਕ ਧੋਣ ਦਾ ਵੀ ਪਤਾ ਲੱਗ ਗਿਆ ਵੀ ਐਂ ਕਣਕ ਧੋਈ ਦੀ ਹੁੰਦੀ ਆ। ਔਖਾ ਕੰਮ ਤਾਂ ਹੈ ਨਹੀਂ ਗਾ, ਪਰ ਵੈਸੇ ਗੱਲ ਕਰਦੀ ਮੈਂ ਤਾਂ ਕਦੇ ਕਣਕ ਹੀ ਨਹੀਂ ਧੋਤੀ ਸੀ। ਅੱਜ ਕਣਕ ਧੋਣ ਦਾ ਐਕਸਪੀਰੀਅੰਸ ਵੀ ਹੋ ਗਿਆ। ਹਜੇ ਤਾਂ ਚੱਕੀ ਵਾਲਾ ਕੰਮ ਕਰਨਾ, ਕਹਿੰਦੇ ਚੱਕੀ ਵੀ ਚਲਾ ਕੇ ਦਿਖਾਉਣੀ ਅਜੇ ਤਾਂ। ਚਲੋ ਦੇਖਦੇ ਹਾਂ, ਕੋਈ ਨਾ ਚੱਕੀ ਵੀ ਚਲਾ ਲਾਂਗੇ। ਹਜੇ ਤਾਂ ਦੇਖੀ ਚ ਲੱਗੇ ਪਤਾ ਨਹੀਂ ਕੀ ਕੀ ਕਰਾਉਣਗੇ। ਉਹ ਗੱਲ ਤਾਂ ਵਧੀਆ ਸੀ ਵੈਸੇ, ਜਿਵੇਂ ਹੈ ਨਾ ਐਕਸਰਸਾਈਜ਼ ਹੋ ਜਾਂਦੀ ਆ। ਹੁਣ ਲੋਕ ਜਿੰਮ 'ਚ ਜਾਂਦੇ ਆ ਜਾਂ ਘਰੇ ਯੋਗਾ ਕਰਦੇ ਆ, ਕਹਿੰਦੇ ਕਦੇ ਆਹ ਕਰੋ ਆਹ ਕਰੋ ਹੈ ਨਾ। ਪਰ ਪਹਿਲਾਂ ਲੋੜ ਨਹੀਂ ਪੈਂਦੀ ਸੀ, ਲੋਕ ਹੱਥੀਂ ਕੰਮ ਕਰਦੇ ਸੀ। ਹੁਣ ਸਾਰੇ ਕੰਮ ਖੜ੍ਹ ਕੇ ਹੋ ਗਏ, ਕੱਪੜੇ ਵੀ ਬੈਠ ਕੇ ਧੋਣੇ, ਰੋਟੀ ਵੀ ਚੁੱਲ੍ਹੇ 'ਤੇ ਬੈਠ ਕੇ ਬਣਾਉਣੀ ਹੈ ਨਾ, ਝਾੜੂ ਪੋਚਾ ਪੋਚੇ ਵੀ ਬੈਠ ਕੇ ਲਾਉਣੇ। ਅੱਗੇ ਤਾਂ ਵਿਹੜੇ 'ਚ ਝਾੜੂ ਵੀ ਲੋਕ ਬੈਠ ਕੇ ਲਾਉਂਦੇ ਹੁੰਦੇ ਸੀ। ਹੁਣ ਤਾਂ ਸਾਰੇ ਕੰਮ ਪੋਚੇ ਵੀ ਖੜ੍ਹ ਕੇ ਹੋ ਗਏ, ਰੋਟੀ ਪਾਣੀ ਦਾ ਵੀ ਗੈਸ 'ਤੇ ਖੜ੍ਹ ਕੇ ਹੋ ਗਿਆ, ਕੱਪੜੇ ਧੋਣ ਦਾ ਮਸ਼ੀਨ 'ਚ ਖੜ੍ਹ ਕੇ। ਊਂ ਵਧੀਆ ਗੱਲ ਆ, ਮੇਰੇ ਫਾਇਦੇ ਲਈ ਕਹਿੰਦੇ ਆ, ਚੱਲ ਕੋਈ ਨਾ ਹੈ ਨਾ। ਪਰ ਫਿਰ ਵੀ ਨਵਾਂ ਨਵਾਂ ਗਾ ਨਾ ਪਹਿਲਾਂ, ਮੈਨੂੰ ਤਾਂ ਐਵੇਂ ਲੱਗਦਾ ਗਾ। ਆਪਾਂ ਕਰੀ ਜਾਣਾ, ਚਲੋ ਕੋਈ ਨਾ, ਜਿਵੇਂ ਖੁਸ਼ ਆ ਹੈ ਨਾ ਉਵੇਂ ਠੀਕ ਆ, ਵਧੀਆ।
ਪਰ ਹਜੇ ਤਾਂ ਮਧਾਣੀ ਦਾ ਨਹੀਂ ਪਤਾ ਇਹਨਾਂ ਦੇ ਮਧਾਣੀ ਹੈਗੀ ਆ ਕਿ ਨਹੀਂ, ਪਤਾ ਲੱਗੂਗਾ ਵੀ ਜੇ ਮਧਾਣੀ ਹੋਈ ਫਿਰ ਮਧਾਣੀ ਵਾਲਾ ਕੰਮ ਵੀ ਕਰਾਉਣਗੇ ਲੱਗਦਾ। ਚੱਲ ਵਧੀਆ ਜਿਵੇਂ ਵੀ ਆ, ਦੇਖਾਂ ਫਿਰ ਹੁਣ ਜਾ ਕੇ ਹਨਾ ਚੱਕੀ ਵਾਲਾ ਕੰਮ ਵੀ ਕਰਨਾ, ਨਹੀਂ ਫਿਰ ਕੱਲ੍ਹ ਨੂੰ ਵੇਖ ਲਾਂਗੇ, ਪਰ ਹਜੇ ਕਣਕ ਵੀ ਸੁੱਕਣ ਨੂੰ ਟਾਈਮ ਲੱਗੂਗਾ। ਚਲੋ ਦੇਖਾਂ ਹੋਰ ਕੰਮ ਕੋਈ। ਬੁੱਤਾ ਓਏ ਬੁੱਤੇ ਕੀ ਕਰਦਾ ਸੀਗਾ? ਮੂੰਹ ਬੇੜਿਆ, ਮੂੰਹ ਬੇੜੀ ਫਿਰਦਾ ਕਾਕੇ, ਮੂੰਹ ਬੇੜੀ ਫਿਰਦਾ, ਮੂੰਹ ਬੇੜੀ ਫਿਰਦਾ। ਦੁੱਧ ਪੀਣਾ ਕਿ ਪੀਣਾ ਹਜੇ? ਪੀਣਾ ਗਾ ਕਾਕੇ ਨੇ ਦੁੱਧ ਪੀਣਾ ਗਾ। ਚਲੋ ਭਾਈ ਹੋਰ ਟਿੰਗ ਕੇ ਦਿਖਾ ਦੋ ਦੇ। ਹੂੰ
ਮੈਂ ਤਾਂ ਇਹਦੇ ਤੇ ਹੈਰਾਨ ਆ। ਕਹਿੰਦੀ ਗੋਹਾ ਮੈਨੂੰ ਚੱਕਣਾ ਨਹੀਂ ਆਉਂਦਾ, ਸੰਨੀ ਮੈਨੂੰ ਰਲਾਉਣੀ ਨਹੀਂ ਆਉਂਦੀ। ਊਂ ਸਾਰਾ ਦਿਨ ਕੱਟੇ ਵੱਛਿਆਂ ਨਾਲ ਗੱਲਾਂ ਜੇ ਬਥੇਰੇ ਕਰੀ ਜਾਊਗੀ। ਪਤਾ ਨਹੀਂ ਕੀ ਕੱਟੀ ਦਾ ਕੀ ਨਾਂ ਰੱਖ ਰੱਖਿਆ। ਲੈ ਦੱਸ, ਡੰਗਰਾਂ ਦਾ ਕਹਿੰਦੀ ਕੋਈ ਕੰਮ ਆਉਂਦਾ ਨਹੀਂ। ਨਵੀਂ ਪੀੜ੍ਹੀ ਦੇ ਲੈ ਦੱਸ, ਨਵੀਂ ਚੋਚਲੇ ਨੇ। ਕੀ ਕਰੂਗਾ ਬੰਦਾ? ਨਾ ਕਹਿੰਦੀ ਮੈਨੂੰ ਧਾਰਾਂ ਕੱਢਣੀਆਂ ਆਉਣ, ਸੰਨੀ ਤਾਂ ਕਹਿੰਦੀ ਮੈਨੂੰ ਐਂ ਨਹੀਂ ਪਤਾ ਵੀ ਕਿਵੇਂ ਰਲਾਉਂਦੇ ਹੁੰਦੇ ਨੇ। ਆ ਵੀਡੀਓ ਵੂਡੀਓ ਜੀ ਤਾਂ ਬਣਾਉਣ ਲੱਗ ਜਾਂਦੀ ਆ।
ਹਾਂ, ਇੱਧਰ ਨੂੰ ਘੁਮਾ ਲਾ ਹੁਣ ਰੰਗ ਨਹੀਂ ਆਏ ਹੈ।
ਆ ਦਿਖਾ ਦੇ, ਐ ਬੈਠ ਜਾ, ਦਿਖਾ ਦੇ।
ਜੈਸੇ ਤੇ ਜਿਸ ਨੂੰ ਚੱਲ ਧਾਰੀ ਦਿੰਦੀ ਆ। ਅੱਖਾਂ ਵੀ ਤੇਰਾ ਆਉਂਦਾ।
ਆ ਸਾਰੀ ਕਰ ਦਿੰਨੇ ਆ ਨਾ।
ਆ ਸਾਰੀ ਉਹ ਕਰ ਦੇ। ਦੋ ਤਾਂ ਮੁੱਠੀਆਂ ਰਹਿ ਗਈਆਂ ਹੁਣ।
ਬਸ ਇਹ ਐਵੇਂ ਹੀ ਆਟਾ ਪੀਸਿਆ ਜਾਂਦਾ ਸੀਗਾ।
ਹਾਂ, ਇੱਕ ਨਹੀਂ ਪੀਂਦੇ ਹੁੰਦਾ ਸੀ ਅੱਗੇ ਰੇਤ ਸੀ।
ਰੇਤ ਮੋਟਾ ਮੋਟਾ ਨਹੀਂ ਹੈਗਾ।
ਹੈਂ, ਮੋਟਾ ਹੋ ਗਿਆ ਇਹ ਸਲਾਬੀ ਹੈਗਾ। ਉਹ ਹੁੰਦੀ ਆ ਭੁੱਲੀ ਹੋਈ। ਇਹਨੂੰ ਤਾਂ ਭੋਲਾ ਲੋਟ ਲਾਤਾ।
ਦਲੀਆ ਤਾਂ ਬਸ ਬਣਾਤਾ, ਜਿਹੋ ਜਿਹਾ ਬਣਨਾ ਸੀ ਵਧੀਆ ਬਣਾਤਾ। ਕੋਲ ਹੀ ਬੈਠੇ ਸੀ, ਦੇਖਿਆ ਹੀ ਉਹਨਾਂ ਨੇ ਵੀ। ਵਧੀਆ ਵੈਸੇ ਡੱਬੇ 'ਚ ਸਟੋਰ ਕਰ ਲਿਆ ਵਧੀਆ, ਚਲੋ ਜਦੋਂ ਬਣਾਉਣਾ ਹੋਊਗਾ ਬਣਾ ਲਾਂਗੇ। ਚਲੋ ਹੁਣ ਹੋਰ ਦੇਖਾਂ, ਬਾਹਰ ਦੇਖਦੀ ਆ ਇਹ ਕੀ ਕਰਦੇ ਆ। ਬਾਹਰ ਗੇੜਾ ਕੱਢ ਕੇ ਆਉਂਦੀ ਆ। ਮੈਂ ਤਾਂ ਅੰਦਰ ਹੀ ਰਹਿ ਰਹਿ ਕੇ ਬਸ ਦਿਮਾਗ ਵੀ ਸੁੰਨ ਹੋਈ ਜਾਂਦਾ। ਮੈਂ ਨਿੰਮ ਦੇ ਵਿੱਚ ਜਾਮਣ ਹੋਈ ਪਈ ਆ, ਇਹ ਆਪਦੇ ਆਪ ਹੀ ਹੋਈ ਸੀ ਜਾਂ ਤੁਸੀਂ ਲਾਈ ਸੀਗੀ?
ਆਪਦੇ ਆਪ ਹੋਇਆ ਹੋਇਆ ਸਾਰਾ ਕੁਛ।
ਚਲੋ ਹੋਰ ਤਾਂ ਸਾਰਾ ਕੁਝ ਠੀਕ ਆ ਹਨਾ, ਪਰ ਤੁਸੀਂ ਵਿਹੜਾ ਕਾਹਤੋਂ ਨਹੀਂ ਪੱਕਾ ਕਰਾਉਂਦੇ ਹੈਗੇ? ਹੈਂ?
ਵਿਹੜਾ ਲਾ ਪੱਕਾ ਕਰਾ ਕੇ ਕਿੱਧਰ ਜਾਵਾਂਗੇ? ਦਰਖਤ ਦੇ ਉੱਪਰ ਕਿੱਥੇ ਲੱਗੂ ਫਿਰ?
ਹੋਰ ਤਾਂ ਸਾਰਾ ਕੁਝ ਵਧੀਆ ਚੱਲ ਅੰਦਰੋਂ ਹਨਾ ਵੀ, ਪਰ ਆ ਵਿਹੜਾ ਪੱਕਾ ਕਰਵਾ ਲਓ, ਮਿੱਟੀ ਬਹੁਤ ਜਾਂਦੀ ਆ ਅੰਦਰ।
ਲੈ ਮਿੱਟੀ ਕਿਉਂ ਜਾਂਦੀ ਆ? ਫੁੱਲ ਬੂਟੇ ਜਿਹੜੇ ਖੜੇ ਨੇ, ਪੱਕੇ 'ਚ ਨਹੀਂ ਹੁੰਦਾ ਹੈਗਾ ਕੁਛ। ਫਿਰ ਲੋਕ ਬਾਅਦ ਚ ਫਰਸ਼ ਪਟਾਉਂਦੇ ਨੇ। ਪਹਿਲਾਂ ਪੱਕੇ ਕਰਾ ਲੈਂਦੇ, ਫਿਰ ਫਰਸ਼ ਪਟਾਉਂਦੇ ਨੇ ਵੀ ਬੂਟੇ ਲਾਓ। ਖਾਣਾ ਤਾਂ ਸਭ ਨੇ ਹੀ ਆ।
ਚਲੋ ਭਾਈ ਠੀਕ ਆ, ਜਿਵੇਂ ਕਹਿੰਦੇ ਹੋ ਤੁਸੀਂ। ਆਪਾਂ ਤਾਂ ਕੰਮ ਕਾਰ ਹੀ ਲੈਣਾ, ਸੁੰਭਰ ਹੀ ਲੈਣਾ ਕੱਚਾ ਵਿਹੜਾ ਵੀ। ਚਲੋ ਠੀਕ ਆ, ਹੋਰ ਗੱਲ ਕੰਮ ਮੰਨ ਲਿਓ ਗੱਲਾਂ ਮੇਰੀਆਂ, ਇਹ ਨਾ ਮੰਨਿਓ।
ਅੱਜ ਉਰੇ ਆ, ਐਂ ਕਰ, ਚਰਖਾ ਲਾਹ ਪੜਛੱਤੀ ਤੋਂ, ਚਲਾ ਕੇ ਦਿਖਾ ਮੈਨੂੰ।
ਟੱਕਣਾ ਤੋਂ ਬਾਹਰ ਨਹੀਂ।
ਮੈਂ ਹੀ ਕਮਲੀ ਆ ਜਿਹੜਾ ਇਹਨੂੰ ਚਰਖਾ ਚਲਾਉਣ ਨੂੰ ਕਹਿ ਤਾ। ਇਹਨੂੰ ਕਿਹੜੇ ਚਰਖੇ ਚਲਾਉਣੇ ਆਉਂਦੇ ਨੇ? ਐਂ ਤਾਂ ਪਤਾ ਨਹੀਂ ਵੀ ਚਰਖੇ 'ਚ ਤੱਕਲਾ ਵੀ ਪੈਂਦਾ ਹੁੰਦਾ। ਇਹ ਤਾਂ ਐਂ ਘੁਮਾਈ ਜਾਂਦੀ ਹੈ ਜਿਵੇਂ ਬੌਲੀ ਬੂਲੀ ਹੁੰਦੀ ਆ। ਮੈਂ ਵੀ ਕਿੱਥੇ ਇਹਨੂੰ ਕਹਿ ਬੈਠੀ। ਚੱਲ ਮੈਂ ਤਾਂ ਆਪਦੇ ਕੰਮ ਕਰਾਂ, ਕਿਹੜੇ ਮੈਨੂੰ ਇਹ ਪੂਣੀਆਂ ਕੱਤ ਕੇ ਦਊਗੀ। ਜਾਵਾਂ ਮੈਂ ਤਾਂ। ਕਿਵੇਂ ਗੋਲ ਗੋਲ ਉਹਨੂੰ ਘੁਮਾਈ ਜਾਂਦੀ ਹੈ, ਲੈ ਦੱਸ, ਜਿਵੇਂ ਬੋਲ ਹੁੰਦੀ ਆ।
ਵਧੀਆ ਹੁੰਦਾ ਵਾ।
ਉਰੇ ਆ ਕੇ ਬੈਠੋ।
ਹਾਂ ਦੱਸ, ਇੱਥੇ ਮੈਨੂੰ ਕਿਉਂ ਲੈ ਕੇ ਆਈ ਆ? ਗੱਲ ਉੱਥੇ ਤਾਂ ਕਹਿ ਸਕਦੀ ਸੀ ਜਿਹੜਾ ਕੁਝ ਕਹਿਣਾ ਸੀਗਾ।
ਗੱਲ ਐਵੇਂ ਹੈਗੀ ਵੀ ਚਲੋ ਨਾ ਰਵਾ ਹੁਣ ਜ਼ਮਾਨੇ ਦੇ ਹਿਸਾਬ ਨਾਲ ਕੰਮ ਵੀ ਸਾਰੇ ਬਦਲ ਗਏ। ਹੁਣ ਪਹਿਲਾਂ ਹੋਰ ਤਰ੍ਹਾਂ ਹੁੰਦੇ ਸੀ, ਜਿਵੇਂ ਕਹਿ ਦਈਏ ਕੁੰਡੀਆਂ ਸੋਟਾ ਹੁੰਦੇ ਸੀ, ਹੁਣ ਮੈਕਸੀਆਂ ਚੌਪਰ ਪਤਾ ਨਹੀਂ ਕੀ ਕੀ ਆ ਗਿਆ ਹਨਾ। ਹੁਣ ਮੈਨੂੰ ਨਹੀਂ ਪਤਾ ਜ਼ਿਆਦਾ ਪੁਰਾਣੇ ਉਹ ਕੱਲ੍ਹ ਦੇਖੀ ਮੈਨੂੰ ਚਰਖੇ ਤੇ ਉਹ ਕਰਤਾ, ਕਹਿੰਦੇ ਚਰਖਾ ਚਲਾ। ਮੈਨੂੰ ਦੱਸਣਾ ਪੂਣੀਆਂ ਦਾ ਪਤਾ ਨਾ ਕੁਛ ਉਹਨੂੰ ਘੁਮਾਉਣ ਦਾ ਪਤਾ ਵੀ ਕਿੱਧਰ ਨੂੰ ਘੁੰਮਦਾ। ਮੈਂ ਤਾਂ ਫਿਰ ਉਵੇਂ ਕਰੀ ਗਈ ਜਿਵੇਂ ਕਰਨਾ ਸੀ। ਹੁਣ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਹੈਗਾ ਜ਼ਿਆਦਾ। ਇੰਨੇ ਪੁਰਾਣੇ ਖਿਆਲਾਂ ਦੇ ਕਾਹਤੋਂ ਨੇਗੇ?
ਤੈਨੂੰ ਤੈਨੂੰ ਇਕੱਲਾ ਫੋਨ ਚਲਾਉਣ ਦਾ ਹੀ ਪਤਾ?
ਮੈਂ ਇਕੱਲੀ ਤਾਂ ਨਹੀਂ ਚਲਾਉਂਦੀ, ਅੱਜ ਕੱਲ੍ਹ ਸਾਰੇ ਹੀ ਚਲਾਉਂਦੇ। ਅੱਜ ਕੱਲ੍ਹ ਜੁੱਗ ਹੀ ਜਿਹੋ ਜਿਹਾ ਯੁੱਗ ਆ, ਉਹੋ ਜਿਹਾ ਬੰਦਾ ਕੰਮ ਕਰੀ ਜਾਂਦਾ।
ਫਿਰ ਆਪਾਂ ਸਾਰਿਆਂ ਦੀ ਰੀਸ ਤਾਂ ਕਰਨੀ ਨਹੀਂ ਹੈਗੀ।
ਨਹੀਂ, ਫਿਰ ਵੀ ਸਮੇਂ ਨਾਲ ਬਦਲਣਾ ਤਾਂ ਚਾਹੀਦਾ ਹੀ ਆ।
ਸਮੇਂ ਨਾਲ ਬਦਲਣਾ ਤਾਂ ਪੈਂਦਾ, ਪਰ ਜ- ਜ਼ਰੂਰੀ ਨਹੀਂ ਨਾ ਕਿ ਇਕੱਲਾ ਫੋਨ ਹੀ ਚਲਾਈ ਜਾਓ, ਸਿੱਖ ਲਓ ਕੋਈ ਨਾ, ਸਿੱਖ ਕੇ ਚੱਲ ਜਾਂਦਾ ਸਾਰਾ ਕੁਛ।
ਹੁਣ ਚਰਖੇ ਦਾ ਕਿੱਥੋਂ ਕੰਮ, ਚਰਖੇ ਨਾਲ ਦੱਸ ਹੁਣ ਕੀ ਕਰਨਾ? ਹੁਣ ਤਾਂ ਬਣਿਆ ਬਣਾਇਆ ਕੱਪੜਾ ਲੀੜਾ ਸਾਰਾ ਕੁਝ ਮਿਲਦਾ, ਹੁਣ ਦੱਸ ਚਰਖੇ ਕੱਤ ਕੇ ਕੀ ਕਰਨਾ? ਹੋਰ ਹੀ ਨਹੀਂ ਕੰਮ ਤਾਂ ਮੁੱਕਦੇ ਹੈਗੇ। ਐ ਥੋੜੀ ਆ ਜੇ ਕੋਈ ਘਰੇ ਹਾਊਸ ਵਾਈਫ ਆ ਤਾਂ ਉਹਨੂੰ ਕੰਮ ਨਹੀਂ ਹੈਗੇ, ਸਾਰੀ ਦਿਹਾੜੀ ਨਹੀਂ ਮੁੱਕਦੇ ਕੰਮ। ਡੰਗਰਾਂ ਤੋਂ ਬਿਨਾਂ ਹੋਰ ਵੀ ਬਹੁਤ ਕੰਮ ਹੁੰਦੇ ਨੇ, ਇਕੱਲੇ ਡੰਗਰਾਂ ਨਾਲ ਹੀ ਕੰਮ ਨਹੀਂ ਹੁੰਦੇ ਗੇ ਵੀ ਜੇ ਡੰਗਰਾਂ ਦਾ ਨਹੀਂ ਕਰਦੇ ਹੈਗੇ ਤਾਂ ਉੱਧਰੋਂ ਦੋ ਰੋਟੀਆਂ ਬਣਾਈਆਂ ਤਾਂ ਦੋ ਜਾਣੇ ਆ ਜੀ, ਇਹਨਾਂ ਦੇ ਕਿਹੜੇ ਕੰਮ ਆ? ਕਦੇ ਕਰਕੇ ਦੇਖੇ ਸਾਰਾ ਦਿਨ ਬੰਦੇ ਨੂੰ ਫੇਰ ਪਤਾ ਲੱਗਦਾ। ਬਾਰਾਂ ਇੱਕ ਵਜੇ ਤੱਕ ਬੰਦੇ ਤੋਂ ਰੋਟੀ ਨਹੀਂ ਪੱਕਦੀ ਫਿਰ ਇਕੱਲੇ ਤੋਂ।
ਨਾ ਤੇਰਾ ਕਹਿਣ ਦਾ ਮਤਲਬ ਇਹ ਆ ਵੀ ਉਹਨੇ ਕੰਮ ਨਹੀਂ ਕਰਿਆ ਕਦੇ?
ਨਾ ਨਾ, ਮੈਂ ਤਾਂ ਐਵੇਂ ਕਿਹਾ ਨਹੀਂ, ਮੈਂ ਤਾਂ ਐਂ ਕਹਿੰਦੀ ਹਾਂ ਵੀ ਹੁਣ ਵੀ ਪੁਰਾਣੇ ਜ਼ਮਾਨੇ ਵਾਲੀਆਂ ਗੱਲਾਂ ਕਾਹਤੋਂ ਕਰਦੇ ਨੇ?
ਕੋਈ ਨਾ, ਉਹਨਾਂ ਦਾ ਸੁਭਾਅ ਪਹਿਲਾਂ ਦੀ ਬਣਿਆ ਹੋਇਆ, ਉਹਨਾਂ ਨੇ ਕਹਿਤਾ ਤੈਨੂੰ, ਫੇਰ ਕਿੱਡੀ ਗੱਲ ਹੋ ਗਈ।
ਮੈਨੂੰ ਲੱਗਦਾ ਫੇਰ ਬਾਜਾਂ ਪੈਂਦੀਆਂ ਨੇ। ਚੱਲ ਤੁਸੀਂ ਦੇਖ ਲਓ ਫਿਰ ਉਧਰ ਜਾ ਕੇ ਪੱਠੇ ਪੁੱਠੇ ਵੱਢ ਲਓ, ਫਿਰ ਟੋਕਾ ਵੀ ਕਰਨਾ ਟਾਈਮ ਨਾਲ, ਮੈਨੂੰ ਬੋਲਣਗੇ, ਜਾਓ ਬੁਲਾਉਂਦੇ ਨੇਗੇ।
ਚੱਲ ਠੀਕ ਆ, ਚੰਗਾ। ਪੱਠੇ ਵੱਢਣ ਨੂੰ ਦੱਸ, ਪਹਿਲਾਂ ਪੱਠਾ ਵੱਢਦੇ ਸੀਗੇ, ਹੁਣ ਵੀ ਅਸੀਂ ਪੱਠੇ ਵੱਢਣੇ, ਦੱਸ ਨੂੰ ਸਾਡੇ ਵਿੱਚ ਕਿਹੜਾ ਸੁਧਾਰ ਆ ਗਿਆ?
ਇਹਨੇ ਕਿਤੇ ਮੇਰੀ ਸੁਣਨੀ ਹੈਗੀ ਇਹ ਤਾਂ।
ਪੱਠੇ ਵੱਢੋ, ਕਿਹੜੀ ਮਸ਼ੀਨ ਆ ਗਈ, ਕਿਹੜੇ ਬਹੁਤ ਆ ਗਈ। ਨਹੀਂ ਬੋਲੀ ਜਾਂਦੀ ਰਹਿੰਦੀ ਆ।
ਇਹਨੇ ਕਿਤੇ ਮੇਰੀ ਸੁਣਨੀ ਹੈਗੀ, ਮੈਨੂੰ ਤਾਂ ਉਹੀ ਸਾਰਾ ਹੁਣ ਕਰਨਾ ਹੀ ਪੈਣਾ। ਕਹਿੰਦਾ ਗਲ ਪਿਆ ਢੋਲ ਵਜਾਉਣਾ ਹੀ ਪਊਗਾ। ਚੱਲ ਕੋਈ ਨਾ, ਕਰ ਹੀ ਲੈਣੇ ਆ, ਮੈਨੂੰ ਕੀ ਆ। ਹੁਣ ਫੋਨ ਵੀ ਤਾਂ ਚਲਾਉਣਾ ਹੀ ਆ, ਜਦ ਨੈੱਟ ਪੈਕ ਪਵਾਉਣੇ ਇੰਨੇ ਪੈਸੇ ਲਾਏ ਆ ਇਹਦੇ ਤੇ, ਹੁਣ ਇਹ ਵੀ ਤਾਂ ਚਲਾਉਣਾ ਹੀ ਆ। ਕਹਿੰਦੀ ਇਹ ਵੀ ਨਾ ਚਲਾ ਬਸ, ਹੋਰ ਦੱਸ ਮੂੰਹ ਦੇਖਣ ਨੂੰ ਆ ਇਹ।